रद के त कानून जहिड़े बना i ਪਾਜੀ ਉਹਨਾਂ ਦਾ ਨਾਮ ਦੱਸ ਦਿਓ ਦੁਕਾਨਦਾਰ ਜੀ ਸਾਡੇ ਨਾਲ ਗੱਲ ਕਰੋ ਮੇਰਾ ਨਾਮ ਸਰਤਾਜ ਸਿੰਘ ਬਾਜਵਾ ਹੈ ਤੇ ਮੈਂ ਕੱਪੜੇ ਦਾ ਸ਼ੋਹਰੂਆ ਰੋਮੀਓ ਕਲੈਕਸ਼ਨ ਦੇ ਨਾਂ ਤੇ ਆ ਤੇ ਦੁਕਾਨਦਾਰ ਭਾਜੀ ਅਸੀਂ ਬਾਅਦਿਆਂ ਪਹਿਲਾਂ ਅਸੀਂ ਕਿਸਾਨ ਆ ਕਿਉਂਕਿ ਸਾਡੇ ਜਿੰਨੇ ਵੀ ਪੰਜਾਬ ਦੇ ਤਾਂ ਦੇ ਕਿਸਾਨੀ ਨਾਲ ਰਿਲੇਟਡ ਆ ਜੇ ਕਿਸਾਨ ਨਾ ਰਿਹਾ ਤੇ ਦੁਕਾਨਾਂ ਵੀ ਰਹਿਣੀਆਂ ਕੋਈ ਬਿਜ਼ਨਸ ਨਹੀਂ ਲੈਣਾ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਸਾਰੀ ਮਾਰਕੀਟ ਨੂੰ ਜਿੰਨੇ ਆ ਪੰਜਾਬ ਦੇ ਲੋਕ ਆ ਮੈਂ ਤੇ ਇਹੋ ਬੇਨਤੀ ਕਰਦਾ ਵਾਂ ਕਿ ਅਸੀਂ ਸਾਰੇ ਨਾਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ ਆਹ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਕੀਤਾ ਜਾ ਰਿਹਾ ਅਸੀਂ ਕਿਸਾਨਾਂ ਦੇ ਨਾਲ ਵਾਸੇ ਜੋ ਕਰਦੇ ਆ ਤੇ ਆਈ ਸਾਰੇ ਕਿਸਾਨਾਂ ਨੂੰ ਇਹ ਕਹਿੰਦੇ ਆ ਕਿ ਡੱਲੇ ਸਾਹਿਬ ਫਨੌਰੀ ਬਾਰਡਰ ਤੇ ਭੋਖੜ ਧਾਲ ਦੇ ਬੈਠੇ ਆ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਆ ਨਾਲ ਮਿਲ ਕੇ ਹਮਲਾ ਮਾਰਾਂਗੇ ਤਾਂ ਹੀ ਸਾਡੇ ਜਿਹੜੇ ਬਿਜ਼ਨਸ ਹੈ ਬਚਾਣਾ ਤਾਂ ਹੀ ਬਚ ਸਕਣੀ ਬਸ ਮੈਂ ਇਹੋ ਕੁਝ ਕਹਿਣਾ ਚਾਹੁੰਦਾ ਹਾਂ ਜੀ ਜਿਹਨਾਂ ਦਾ ਨਾਮ ਦਾ ਦਿੱਤਾ ਜੀ ਅੱਲਾਹ ਪਰਮ ਸਿੰਘ ਕਿਸਾਨ ਮਜ਼ਦੂਰ ਸੰਘਾ ਸਮਿਤੀ ਪ੍ਰਧਾਨ ਜੋਨ ਅਕਲ ਸਾਹਿਬ ਜੀ ਅੱਜ ਜਿਹੜਾ 30 ਤਰੀਕ ਨੂੰ ਬੰਦਾ ਸੱਦਾ ਦਿੱਤਾ ਗਿਆ ਵਾ ਕਿਸਾਨ ਮਜ਼ਦੂਰ ਮੋਰਚਾ ਤੇ ਇਸ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਲਗਾਤਾਰ 11 ਮਹੀਨੇ ਤੋਂ ਉੱਥੇ ਜਿਹੜਾ ਸਾਡਾ ਸੰਘਰਸ਼ ਜਾਰੀ ਆ ਤੇ ਸਰਕਾਰ ਪੂਰੇ ਜ਼ਬਰ ਜਿਹੜੇ ਆ ਸਾਡੇ ਤੇ ਢਾਹ ਰਹੀ ਆ ਸਾਡੇ 40 ਦੇ ਕਰੀਬ ਜਿਹੜੇ ਆ ਉਹ ਇੱਥੇ ਸ਼ਹੀਦ ਹੋ ਦੁੱਧੀਆਂ ਸੈਂਕੜੇ ਕਿਸਾਨ ਸਾਡੇ ਜ਼ਖਮੀ ਹੋ ਚੁੱਕੇ ਆ ਲੋਹ ਦੀਆਂ ਕੰਧਾਂ ਬਣਾ ਕੇ ਸਰਕਾਰ ਨੇ ਸੜਕ ਤੇ ਜਿਹੜੇ ਕਿਲੇ ਬਣਾਏ ਹੋਏ ਆ ਉਹ ਸਾਡੀ ਦਿੱਲੀ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਬੰਲੇਵਾਲ ਸਾਹਿਬ ਉਹ 32 33 ਦਿਨ ਤੋਂ ਮਰਨwarte ਬੈਠੇ ਹੋਇਆ ਕੋਈ ਸਾਹ ਲੈਣ ਦੀ ਬਜਾਏ ਸਾਡੇ ਤੇ ਸਿਰੇ ਤੇ ਜ਼ਬਰ ਕੀਤੇ ਜਾ ਰਿਹਾ ਤੇ ਉਹਨੂੰ ਪੰਜਾਬ ਸਰਕਾਰ ਨੂੰ ਇਹ ਆਖਿਓ ਕਿ ਬੰਦੇਵਾਲ ਸਾਹਿਬ ਨੇ ਚੁੱਕਣ ਦੀਆਂ ਜਿਹੜੀਆਂ ਹਦਾਇਤਾਂ ਬਣਾ ਰਿਆ ਸੋ ਬਿਲਕੁਲ ਜਿਹੜਾ ਵਾ 30 ਦਾ ਬੰਦਵਾ ਪੂਰਾ ਪੰਜਾਬ ਵਾਸੀ ਦੱਸ ਦੇਣਗੇ ਕਿ ਕੇਂਦਰ ਸਰਕਾਰ ਨੂੰ ਵੀ ਅਸੀਂ ਇੱਕ ਜੁੱਟਵਾ ਤੇ ਤੇਰੀਆਂ ਜਿਹੜੀਆਂ ਕੋਰਟਾਂ ਤੇ ਪੱਖੀ ਨੀਤੀਆਂ ਵਾਂ ਉਹਨੂੰ ਪੰਜਾਬ ਦੇ ਵਿੱਚ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ ਇਹ ਵਾਦਾ ਬੰਦਾ ਸਿੰਘ ਬਹਾਦਰ ਨੇ ਜਿਹੜੀਆਂ ਸਾਨੂੰ ਜ਼ਮੀਨਾਂ ਦਿੱਤੀਆਂ ਵਾਂ ਅੱਜ ਇਹ ਖੌਂਦੀਆਂ ਤਿਆਰੀਆਂ ਕਰ ਰਹੀ ਆ ਪੂਰਾ ਛੋਟਾ ਵਪਾਰੀ ਦੁਕਾਨਦਾਰ ਸਭ ਨਸ਼ਟ ਕਰਕੇ ਇੱਕੋ ਹੀ ਤਰ੍ਹਾਂ ਤੇ ਅਕਰਾਹੇ ਜਿਹੜੇ ਦੋ ਚਾਰ ਖੜੇ ਕਰਨਾ ਚਾਹੁੰਦੇ ਬਾਣੀਆਂ-ਬਾਣੀਆਂ ਨੂੰ ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਜੰਗ ਜਿਹੜੀ ਆ ਚੜ੍ਹਦੀ ਕਲਾ ਨਾਲ ਲੜਾਂਗੇ ਚਾਹੇ ਜਿੰਨੇ ਵੀ ਸਿਰ ਸਾਨੂੰ ਦੇਣੇ ਪੈਣ ਦੇਵਾਂਗੇ ਪਰ ਪਿੱਛੇ ਨਹੀਂ ਮੁੜਾਂਗੇ ਆਹ ਜੀ ਤੀ ਦਾ ਬਾਂਦਰਾ ਜਿੱਦਾਂ ਪਿੱਛੇ ਰੇਲਾਂ ਜਾਮ ਹੋਈਆਂ ਤੇ ਸਾਡੀਆਂ ਅਸਾਂ ਤੋਂ ਕੁੱਤੇ ਲੋਕ ਵੱਧ ਨਿਕਲ ਗਿਆ ਹੋਇਆ ਆਹ ਤੀ ਦਾ ਵੀ ਤੁਹਾਨੂੰ ਜਿਹੜਾ ਵਾ ਪਤਾ ਲੱਗੂਗਾ ਬਹੁਤ ਵੱਡਾ ਹੰਗਾਰਾ ਹਰ ਮਾਰਕੀਟ ਕਾਲਜ ਦੁਕਾਨ ਜਿੱਥੇ ਵੀ ਜਾ ਰਹੇ ਆ ਬਹੁਤ ਵੱਡਾ ਹੰਗਾਰਾ ਜਿਹੜਾ ਲੋਕ ਸਾਨੂੰ ਦੇ ਰਹੇ ਆ ਵੜੀ ਫੜੀ ਆ ਦੁਕਾਨ ਦਾ ਸਰਜੀ ਵਾਲੇ ਦੁੱਧ ਤੱਕ ਜਿਹੜਾ ਲੋਕਾਂ ਨੇ ਆਖਿਆ ਵੀ ਉਸ ਦਿਨ ਅਸੀਂ ਦੁੱਧ ਵੀ ਬੰਦ ਜਿਹੜਾ ਕਰਾਂਗੇ ਨਹੀਂ ਤਾਂ ਅੱਗੇ ਪਕਾਵਾਂਗੇ ਤੇ ਬਹੁਤ ਵੱਡਾ ਹੰਗਾਰਾ ਜਿਹੜਾ ਲੋਕਾਂ ਨੇ ਕੀਤਾ ਵਗਣੇ ਦੁਕਾਨਾਂ ਤੇ ਜਾ ਰਹੇ ਕਿ ਬਾਕੀ ਸੰਸਥਾਵਾਂ ਜਿਸ ਨੂੰ ਸਾਨੂੰ ਸਾਰੀਆਂ ਜੂਨੀਅਰ ਨਾ ਵਿਦਿਆਰਥੀ ਜੂਨੀਅਰ ਜਿੱਦਾਂ ਟੈਂਪੂ ਜੂਨੀਅਰ ਆ ਬਾਸੀ ਬਾਗ ਸਰਦਾਰ ਆਪਾਂ ਦੀ ਸਿਟੀ ਸੀ ਆ ਰਿਹਾ ਸਰ ਬਹੁਤ ਵੱਡਾ ਹੰਗਾਰਾ ਸਾਨੂੰ ਇਹਨਾਂ ਨੇ ਸਮਰਥਨ ਦਿੱਤਾ ਪਟਵਾਰੀਆਂ ਨੇ ਸਾਨੂੰ ਦਿੱਤਾ ਵਾ ਤਹਿਸੀਲਦਾਰ ਹਰ ਬੰਦੇ ਨੇ ਸਾਨੂੰ ਜਿਹੜਾ ਸਮਰਥਨ ਦੇ ਰਿਹਾ ਉਹ ਦਿਨੋ ਦਿਨ ਜਿਉਂ ਜਿਉਂ ਲੱਗਿਆ ਆ ਰਿਹਾ ਜਾਂ ਲੋਕਾਂ ਦਾ ਥਾ ਜਿਹੜਾ ਹੋਰ ਵਧਦਾ ਜਾ ਰਿਹਾ ਆਈ ਆਪਣਾ ਨਾਮ ਦੱਸੋ ਹਰਵਿੰਦਰ ਸਿੰਘ ਮਸਾਣੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੀ ਅੱਜ ਕੀ ਕਰਦੇ ਨੇ ਤਾਂ ਜੀ ਇਸ ਸਮੇਂ ਪਟਿਆਲਾ ਸ਼ਹਿਰ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਖੜੇ ਆ ਜਿਹੜਾ ਸਕੂਅਰ ਸੈਂਟਰ ਮਾਰਕੀਟ ਹੈ ਇੱਥੇ ਬਿਲਕੁਲ ਸਾਫ਼ ਤੌਰ ਤੇ ਉਰੀਓਰ ਅਪੀਲ ਕਰਨ ਦੇ ਲਈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੀ ਸਾਂਝੀ ਆਲ ਤੇ ਜੋ 30 ਦਸੰਬਰ ਨੂੰ ਪੰਜਾਬ ਬੰਦ ਹੋ ਰਿਹਾ ਉਹਨੂੰ ਮੁਕੰਮਲ ਕਰਨ ਲਈ ਉਹਨੂੰ ਸਿਰੇ ਲਾਉਣ ਦੇ ਲਈ ਉਹਦੇ ਲਈ ਲੋਕਾਂ ਦੇ ਵਿੱਚ ਜਾਗਰੂਕਤਾ ਦੇ ਲਈ ਮੈਨ ਟੂ ਮੈਨ ਦੁਕਾਨ ਤੋਂ ਹਰ ਦੁਕਾਨ ਤੇ ਸਨੇਹਾ ਦੇਣ ਦੇ ਲਈ ਐਸ ਵਕਤ ਤੁਰੇ ਹੋਏ ਆ ਇਹ ਲੋਕਾਂ ਦੇ ਮੋਰੇ ਇਹ ਬੇਨਤੀ ਵੀ ਕਰਦੇ ਆ ਤੇ ਅਪੀਲ ਵੀ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਆਪਣਾ ਸਰਕਾਰ ਦਾ ਅਹੁਦਾ ਛੱਡ ਕੇ ਕਾਰਪੋਰੇਟ ਦੇ ਹੱਥਾਂ ਦੀ ਕਟਕੁਤਲੀ ਬਣ ਕੇ ਦੇਸ਼ ਦੇ ਨਾਲ ਧਾਣ ਕਰਦੀ ਪਈ ਆ ਤੇ ਲੋਕਤੰਤਰ ਦੇ ਚਿਹਰੇ ਤੋਂ ਮਖੌਟਾ ਲੱਗ ਗਿਆ ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਪਿਛਲੇ 33 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਰਕਾਰ ਉਹਨਾਂ ਦੇ ਪ੍ਰਤੀ ਕਿਸੇ ਵੀ ਪ੍ਰਕਾਰ ਦਾ ਸੀਰੀਅਸ ਹੋ ਕੇ ਫੈਸਲਾ ਲੈਣ ਦੀ ਬਜਾਏ ਚੂਬਾ ਸਰਕਾਰ ਨੂੰ ਅਕਸਾ ਕੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਉੱਥੇ ਚੁੱਕਣ ਦੀਆਂ ਤਿਆਰੀਆਂ ਕਰ ਰਹੀ ਆ ਸਾਫ਼ ਕਹਿੰਦੇ ਆ ਇਸ ਸਮਾਜਨੇ ਮਰਾਈ ਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਗੁੱਟ ਨੂੰ ਹੱਥ ਪਾਉਣ ਤੋਂ ਪਹਿਲਾਂ ਬਹੁਤ ਸਾਰੇ ਹਜ਼ਾਰਾਂ ਗੁੱਟ ਤੁਹਾਨੂੰ ਕੱਟਨੇ ਪੈਣੇ ਆ ਫਿਰ ਤੁਸੀਂ ਉੱਥੇ ਪਹੁੰਚ ਸਕਦੇ ਹੋ ਤੇ ਆਰਥਿਕ ਨੀਤੀਆਂ ਜਿਹੜੀਆਂ ਕਾਰਪੋਰੇਟੀਆਂ ਤੁਸੀਂ ਪੰਜਾਬ ਵਿੱਚ ਲਾਗੂ ਕਰਨ ਦੀ ਸੋਚ ਰਹੇ ਹੋ ਆ ਪੰਜਾਬ ਬੰਦਾ ਜੋ ਸਮਰਥਨ ਸਾਨੂੰ ਪੂਰੇ ਸ਼ਹਿਰ ਦੇ ਵਿੱਚੋਂ ਮਿਲਿਆ ਇਹ ਸਾਫ਼ ਦੱਸਦਾ ਹੈ ਕਿ ਕੇਂਦਰ ਸਰਕਾਰ ਦੀਆਂ ਜਿਹੜਾ ਖੋਖਲੀਆਂ ਹੋ ਚੁੱਕੀਆਂ ਹੁਣ ਵੱਡਾ ਰੁੱਖ ਕੁੱਟਿਆ ਜਾਣ ਵਾਲਾ ਆ ਤੇ ਜਲਦੀ ਕੁੱਟਿਆ ਜਾਊਗਾ ਲੋਕ ਆਪਣੇ ਹੱਕਾਂ ਦੀ ਜੰਗ ਇੰਨੀ ਲੜਦੇ ਰਹਿਣਗੇ ਬਿਲਕੁਲ ਹਰ ਦੁਕਾਨ ਤੇ ਜਾ ਕੇ ਹਰ ਦੁਕਾਨਦਾਰ ਵੀਰ ਨੂੰ ਛੋਟੇ ਵਪਾਰੀ ਟਰਾਂਸਪੋਰਟ ਆਟੋ ਰਿਕਸ਼ਾ ਵਾਲੇ ਇਲੈਕਟ੍ਰਿਕ ਰਿਕਸ਼ਾ ਵਾਲੇ ਇੱਥੋਂ ਤੱਕ ਕਿ ਵਿਦੇਸ਼ ਸੰਸਥਾ ਮ ਬੇਰਿੰਗ ਕਾਲਜ ਆ ਗੁਰੂ ਨਾਨਕ ਕਾਲਜ ਆ ਸਾਰਿਆਂ ਨੂੰ ਜਾ ਕੇ ਨਿੱਜੀ ਤੌਰ ਤੇ ਬੇਨਤੀ ਕੀਤੀ ਆ ਪਰ ਯੂਰਪੀ ਅਪੀਲ ਕੀਤੀ ਆ ਕਿ ਇਹ ਹੱਕਾਂ ਦੀ ਜੰਗ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਤੇ ਸਾਰਿਆਂ ਨੇ ਅੱਗੋਂ ਬਹੁਤ ਵੱਡਾ ਸਮਰਥਨ ਦਿੱਤਾ ਹੈ ਨੈਕਸਟ ਜੋ ਵੀ ਦਿੱਤਾ ਬੰਦੇ ਮੇਰੇ ਹਿਸਾਬ ਦੇ ਨਾਲ ਅੱਜ ਤੱਕ ਅਸੀਂ ਸਟੇਟਮੈਂਟ ਦੇ ਰਹੇ ਹਾਂ 30 ਦਸੰਬਰ ਨੂੰ ਇਹ ਮੁਕੰਮਲ ਤੌਰ ਤੇ ਪਤਾ ਲੱਗ ਜਾਵੇਗਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਐ ਬਿਲਕੁਲ ਚੁੱਪੀ ਵਾਲਾ ਮਾਹੌਲ ਤੇ ਬੰਦ ਲਿਖਣ ਨੂੰ ਮਿਲੇਗਾ